ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਪਿਆਰਿਓ ਅੱਜ ਦੀ ਸਵੇਰ ਦੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅੱਜ ਅਸੀਂ ਰਾਤ ਰੁਕੇ ਹੋਏ ਸੀਗੇ ਗੁਰਦੁਆਰਾ ਹੇਮਕੁੰਡ ਸਾਹਿਬ ਰਿਸ਼ੀਕੇਸ਼ ਵਿਖੇ ਆ ਸਾਰੇ ਸੇਵਾਦਾਰ ਨੇ ਸਮਾਂ ਹੋ ਚੁੱਕਿਆ ਹੈ 4:30 ਤੇ ਦਿਨ ਐਤਵਾਰ 3 ਅੱਜ ਕਿੰਨੀ ਹੈ ਵੀ 5 5 ਤਰੀਕ ਹੈ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਹੇਮਕੋਟ ਸਾਹਿਬ ਅਤੇ ਹੋਂਟਾ ਸਾਹਿਬ ਦੇ ਗੁਰਦੁਆਰੇ ਸਹਿਬਾਨਾਂ ਦੇ ਆਓ ਅੱਗੇ ਗੱਲ ਕਰਦੇ ਹਾਂ ਆਪਾਂ ਆ ਰਿਓ ਇਹ ਆ ਗੁਰਦੁਆਰਾ ਸ੍ਰੀ ਹੇਮਕੁੰਡ ਸਾਹਿਬ ਰਿਸ਼ੀ ਕੇਸਰ ਰੀਠਾ ਸਾਹਿਬ ਤੋਂ ਰਾਤ ਬਤੀਤ ਕਰਕੇ ਸੀ ਇਸ ਸਥਾਨ ਤੇ ਦਰਸ਼ਨ ਦੀਦਾਰੇ ਕੀਤੇ ਰਾਤ 9:30 ਵਜੇ ਰੀਠਾ ਸਾਹਿਬ ਦੀ ਬਾਟ ਨਿਵੇੜਦੇ ਹੋਏ ਸੀ ਇਸ ਤਰ੍ਹਾਂ ਥਾਣ ਵਿਖੇ ਪਹੁੰਚੇ ਵਾਹਿਗੁਰੂ ਹਾਂ ਕੋਈ ਸਤਨਾ ਵਾਹਿਗੁਰੂ ਵਾਹਿਗੁਰੂ ਬਾਹੂ ਬਾਹੂ ਗੋਬਿੰਦ ਸਿੰਘ ਆਪੇ ਗੁਰ ਤੇ ਚੇਲਾ ਜੋੜਦਾਂਪੁਰ ਮੈਂ ਦੋ ਕੰਮ ਕਰਾਉਣਾ ਛੋਟੀ ਨਾਲੇ ਝੂਟੇ ਦਿਵਾਉਣਾ ਨਾਲੇ ਛੋਟੀ ਵੀਡੀਓ ਬਣਾਉਣਾ ਦੇ जो तुरंत के पार पेटमारिया पर परफॉयर दुर्घटना हो से नाम है डेला गेट पहनाने सुबह और दिन तक दुबारे सांची दिव्य या वाज़ स्कूल कोई ना लेके पकड़ बुधवारी आयें साउथ था नामे साउथ नाम सुबह या जो क्या करें या ਵਾਹਿਗੁਰੂ ਵਾਹਿਗੁਰੂ ਧੰਨ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇਖੋ ਕਿੰਨਾ ਸੁੰਦਰ ਦਰਬਾਰ ਸਾਹਿਬ ਹੈ ਤੇ ਬੱਚਿਆਂ ਨੂੰ ਦੇਖੋ ਕਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਡਿਸਪਲਾਈਨ ਦੇ ਵਿੱਚ ਬਿਠਾ ਕੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਵਾਈ ਜਾਂਦੀ ਹੈ ਤਿੰਨ ਚਾਰ ਸਿੰਘ ਉਹਨਾਂ ਬੱਚਿਆਂ ਦੀ ਪੂਰੀ ਨਿਗਰਾਨੀ ਰੱਖਦੇ ਆ ਤਾਂ ਕਿ ਬੱਚੇ ਸਰਾਰਤਨਾ ਕਰਨ ਸੌਣ ਤੇ ਬੱਚਿਆਂ ਨੂੰ ਪੂਰਾ ਗੁਰੂ ਦੇ ਨਾਲ ਜੋੜਿਆ ਜਾਂਦਾ ਆ ਆਹ bari ਦ੍ਰਿਸ਼ ਤੁਸੀਂ ਦੇਖ ਰਹੇ ਹੋ ਇੰਨਾ ਸੋਹਣਾ ਗੁਰੂ ਘਰ ਹੈ ਲੰਗਰ ਬਹੁਤ ਸੁੰਦਰ ਹੈ ਦਰਬਾਰ ਬਹੁਤ ਸੁੰਦਰ ਹੈ ਤੇ ਰਹਿ ਇਸ ਵਾਸਤੇ ਦੇਖੋ ਕਿੱਡੀਆਂ-ਕਿੱਡੀਆਂ ਬਿਲਡਿੰਗਾਂ ਬਣੀਆਂ ਹੋਈਆਂ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਹੋਣੇ ਆ ਜਦੋਂ ਸੰਗਤਾਂ ਹਿਮਕੁੰਡ ਸਾਹਿਬ ਜਾਂਦੀਆਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲੀ ਰਾਤ ਕੱਟੀ ਜਾਂਦੀ ਹੈ ਪੰਜਾਬ ਤੋਂ ਚੱਲ ਕੇ ਸੋ ਅਸੀਂ ਵੀ ਇਹ ਤੇ ਰਾਤ ਕੱਟੀ ਹੈ ਹੁਣ ਇੱਥੋਂ ਅਸੀਂ ਚਾਲੇ ਪਾਵਾਂਗੇ ਸਵੇਰੇ ਅਸੀਂ ਮੱਥਾ ਟੇਕ ਚੁੱਕੇ ਆ ਤੇ ਦਰਬਾਰ ਸਾਹਿਬ ਦੇ ਵਿੱਚ ਤੁਹਾਨੂੰ ਦਰਸ਼ਨ ਅਸੀਂ ਕਰਵਾ ਦਿੱਤੇ ਨੇ ਹੁਣ ਸਾਡੀ ਗੱਡੀ ਇੱਥੇ ਸਟਾਰਟ ਖੜੀ ਐ ਅਸੀਂ ਸਾਰੇ 메ਨ ਗੇਟ ਤੇ ਆ ਗਏ ਆਂ ਇੱਥੋਂ ਅਸੀਂ ਤਕਰੀਬਨ 5 ਵਜ ਚੁੱਕੇ ਐ ਚਾਲੇ ਪਉਦੇ ਆਂ ਪੌਂਟਾ ਸਾਹਿਬ ਨੂੰ ਤੇ ਤੁਹਾਨੂੰ ਵੀਡੀਓ ਦਿਖਾਵਾਂਗੇ ਵੀਡੀਓ ਸ਼ੇਅਰ ਲੈ ਕੇ ਜ਼ਰੂਰ ਕਰੋ ਪੇਜ ਨੂੰ ਫੋਲੋ